ਪੰਜਾਬ 'ਚ ਇੱਕ ਪੁਲਸੀਆ ਸਟੇਟ ਬਣਾਈ ਹੋਈ ਆ, ਜਿਸ ਕਰਕੇ ਲਗਾਤਾਰ ਝੂਠੇ ਮੁਕਾਬਲੇ, ਹਿਰਾਸਤੀ ਕਤਲ ਹੋ ਰਹੇ ਆ। ਜੇ ਇਹਨਾਂ ਨੂੰ ਐਂ ਲੱਗਦਾ ਕਿ ਪੁਲਸੀਆ ਸਟੇਟ ਬਣਾ ਕੇ ਪੰਜਾਬ ਦੀ ਨਾਬਰੀ ਨੂੰ ਕੁਚਲ ਦੇਣਗੇ, ਤਾਂ ਇਹ ਬਹੁਤ ਵੱਡੇ ਭੁਲੇਖੇ ਦੇ ਵਿੱਚ ਆ।
ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ, ਇਸ ਟਾਈਮ ਅਸੀਂ ਗੋਨਿਆਣਾ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਨਰਿੰਦਰਦੀਪ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਦੇ ਲਈ ਨਿੱਕੇ ਨਿੱਕੇ ਬੱਚੇ ਤਸਵੀਰਾਂ ਦੇ ਵਿੱਚ ਦਿਖਾਉਂਦੇ ਹਾਂ ਅਸੀਂ ਤੁਹਾਨੂੰ ਕਿ ਇਨਸਾਫ ਦੇ ਲਈ ਪਹੁੰਚੇ ਆ, ਹੱਥਾਂ ਦੇ ਵਿੱਚ ਤਖਤੀਆਂ ਫੜੀਆਂ ਹੋਈਆਂ, ਪਰ ਪੰਜਾਬ ਸਰਕਾਰ ਕਿਤੇ ਨਾ ਕਿਤੇ ਚੁੱਪ ਨਜ਼ਰ ਆ ਰਹੀ ਹੈ। ਕਿਉਂ ਸਰਕਾਰ ਚੁੱਪ ਆ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਆਗੂ ਮੌਜੂਦ ਨੇ, ਬਾਈ ਰਜਿੰਦਰਦੀਪ ਸਿੰਘ ਵਾਲਾ ਮੌਜੂਦ ਨੇ। ਬਾਈ ਜੀ, ਕੀ ਲੱਗਦਾ ਤੁਹਾਨੂੰ ਸਰਕਾਰ ਕਿਉਂ ਚੁੱਪ ਆ? ਅੱਜ 50 ਦਿਨ ਦਾ ਸਮਾਂ ਹੋ ਗਿਆ, ਕਿਉਂ ਨਹੀਂ ਨਰਿੰਦਰਦੀਪ ਦੇ ਕਾਤਲਾਂ ਨੂੰ ਸਜ਼ਾ ਦੇਣ ਦੇ ਲਈ ਸਰਕਾਰ ਅੱਗੇ ਆ ਰਹੀ?
ਪੰਜਾਬ ਸਰਕਾਰ ਨੇ ਪੰਜਾਬ 'ਚ ਇੱਕ ਪੁਲਸੀਆ ਸਟੇਟ ਬਣਾਈ ਹੋਈ ਆ, ਜਿਸ ਕਰਕੇ ਲਗਾਤਾਰ ਝੂਠੇ ਮੁਕਾਬਲੇ, ਹਿਰਾਸਤੀ ਕਤਲ ਹੋ ਰਹੇ ਆ। ਪੁਲਿਸ ਦੀਆਂ ਵਾਗਾਂ ਖੁੱਲੀਆਂ ਛੱਡੀਆਂ ਨੇ। ਕਿਸਾਨਾਂ ਦਾ ਅੰਦੋਲਨ ਹੋਵੇ, ਮਜ਼ਦੂਰਾਂ ਦਾ ਅੰਦੋਲਨ ਹੋਵੇ, ਬੇਰੁਜ਼ਗਾਰਾਂ ਦਾ ਅੰਦੋਲਨ ਹੋਵੇ, ਹਰ ਅੰਦੋਲਨ ਤੇ ਡਾਂਗ ਵਾਹੀ ਜਾ ਰਹੀ ਆ। ਤੋ ਇਹ ਸਾਰਾ ਕੁਝ ਪੰਜਾਬ ਦੀ ਨਾਬਰੀ ਨੂੰ ਕੁਚਲਣ ਲਈ ਹੋ ਰਿਹਾ ਹੈਗਾ। ਤੋ ਇਹ ਜਿਹੜੀ ਪੁਲਸੀਆ ਸਟੇਟ ਬਣਾਈ ਜਾ ਰਹੀ ਆ, ਉਹਦੇ ਕਰਕੇ ਹੀ ਪੁਲਿਸ ਕਿਸੇ ਦਾ ਝੂਠਾ ਪੁਲਿਸ ਮੁਕਾਬਲਾ ਕਰੇ, ਕਿਸੇ ਨੂੰ ਕੋਹ ਕੋਹ ਕੇ ਮਾਰੇ, ਇਸ ਕਰਕੇ ਪੁਲਿਸ ਤੇ ਕੋਈ ਕਾਰਵਾਈ ਨਹੀਂ ਹੁੰਦੀ, ਕਿਉਂਕਿ ਪੰਜਾਬ ਸਰਕਾਰ ਇਹੀ ਚਾਹੁੰਦੀ ਆ। ਇਸ ਕਰਕੇ 50 ਦਿਨ ਬੀਤ ਜਾਣ ਤੇ ਵੀ ਨਰਿੰਦਰਦੀਪ ਦੇ ਕਾਤਲ ਜਿਹੜੇ ਪੁਲਿਸ ਵਾਲੇ ਆ, ਉਹ ਗ੍ਰਿਫਤਾਰ ਨਹੀਂ ਕੀਤੇ ਗਏ।
ਬਾਈ ਜੀ, ਜੇਕਰ ਗੱਲ ਕੀਤੀ ਜਾਵੇ, ਜਦੋਂ ਸੱਤਾ ਦੇ ਵਿੱਚ ਨਹੀਂ ਸੀ ਇਹੀ ਸੀਐਮ ਭਗਵੰਤ ਮਾਨ 84 ਦੀਆਂ ਗੱਲਾਂ ਕਰਿਆ ਕਰਦਾ ਸੀ, ਪਰ ਆਏ ਦਿਨ ਕਤਲੇਆਮ ਹੋ ਜਾਂਦਾ, ਕਿਤੇ ਲੁੱਟਾਗਰਦੀ ਹੋ ਜਾਂਦੀ ਆ, ਕਿਤੇ ਪੁਲਿਸ ਚੱਕ ਚੱਕ ਕੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰ ਦਿੰਦੀ ਆ। ਇਹ ਕਿਉਂ ਹੋ ਰਿਹਾ ਸਭ? ਕਿਉਂ ਭਗਵੰਤ ਮਾਨ ਪਹਿਲਾਂ ਲੋਕਾਂ ਨੂੰ ਇਨਸਾਫ ਦੀ ਗੱਲ ਕਰਦਾ ਸੀ, ਅੱਜ ਕੁਰਸੀ ਤੇ ਬੈਠ ਕੇ ਇਨਸਾਫ ਨਹੀਂ ਦੇ ਰਿਹਾ?
ਦੇਖੋ, ਇਹ ਰਾਜ ਪ੍ਰਬੰਧ ਧਨਾਢ ਘਰਾਣਿਆਂ ਲਈ ਕੰਮ ਕਰ ਰਿਹਾ। ਜਦੋਂ ਤਾਂ ਸੱਤਾ 'ਚ ਨਹੀਂ ਸੀ, ਉਦੋਂ ਲੋਕਾਂ ਦੀਆਂ ਵੋਟਾਂ ਚਾਹੀਦੀਆਂ ਸੀ। ਵੋਟਾਂ ਲੈ ਕੇ ਜੋ ਸੱਤਾ 'ਚ ਬਹਿ ਕੇ ਆ, ਅੱਜ ਪਹਿਲਾਂ ਉਹ ਆਪਣੇ ਆਪ ਨੂੰ ਕਿਸਾਨਾਂ ਦਾ ਪੁੱਤ ਦੱਸਦਾ ਸੀ, ਕਦੇ ਆਪਦੇ ਆਪ ਨੂੰ ਆਮ ਬੰਦੇ ਘਰਾਂ ਦਾ ਪੁੱਤ ਦੱਸਦਾ ਸੀ, ਅੱਜ ਉਹ ਕਾਰਪੋਰੇਟ ਦਾ ਪੁੱਤ ਬਣਿਆ ਹੋਇਆ। ਜਿਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਸੰਘਰਸ਼ ਉੱਠ ਰਹੇ ਆ, ਉਹ ਲਗਾਤਾਰ ਕਾਰਪੋਰੇਟ ਨੇ ਭਾਵੇਂ ਜ਼ਮੀਨਾਂ ਲੈਣੀਆਂ ਨੇ, ਭਾਵੇਂ ਉਹਨੇ ਪਰਚੂਨ ਦੇ ਖੇਤਰ 'ਚ ਆਉਣਾ ਹੈਗਾ, ਭਾਵੇਂ ਅਨਾਜ ਬਾਹਰੋਂ ਆਉਣਾ ਹੈਗਾ, ਸਰਕਾਰੀ ਮੰਡੀਆਂ ਖਤਮ ਹੋਣੀਆਂ ਨੇ, ਭਾਵੇਂ ਇੱਥੇ ਨਿੱਜੀਕਰਨ ਦੇ ਖਿਲਾਫ ਬੇਰੁਜ਼ਗਾਰ ਤੇ ਜਿਹੜੇ ਮੁਲਾਜ਼ਮ ਆ ਉਹ ਲੜ ਰਹੇ ਆ। ਇਹ ਸਾਰੇ ਕਾਸੇ ਨੂੰ ਕੁਚਲਣ ਦੇ ਵਾਸਤੇ, ਕਿਉਂਕਿ ਜੇ ਆਪਣੇ ਲੋਕ ਹੱਕਾਂ ਲਈ ਜਾਗਣਗੇ ਤਾਂ ਲੁੱਟ ਜਿਹੜੀ ਹੈਗੀ ਆ ਉਹ ਘਟੇਗੀ। ਤੋ ਲੁੱਟ ਦਾ ਰਾਜ ਆ ਇਹ, ਤੇ ਉਸ ਰਾਜ ਦਾ ਹੀ ਨੁਮਾਇੰਦਾ ਜਿਹੜਾ ਭਗਵੰਤ ਮਾਨ ਆ, ਜਿਸ ਕਰਕੇ ਉਹ ਇੱਕ ਇਹੋ ਜਿਹਾ ਦਹਿਸ਼ਤ ਲੋਕਾਂ 'ਚ ਖੜੀ ਕਰਨਾ ਚਾਹੁੰਦਾ ਪੁਲਸੀਆ ਸਟੇਟ ਰਾਹੀਂ ਕਿ ਲੋਕ ਆਪਣੇ ਹੱਕਾਂ ਲਈ ਜਿਹੜਾ ਲੜ ਨਾ ਸਕਣ ਤੇ ਖਾਕੀ ਵਰਦੀ ਨੂੰ ਵੇਖ ਕੇ ਥਰ ਥਰ ਕੰਬਣ। ਇਸ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ।
ਜਿਵੇਂ ਖਾਕੀ ਵਰਦੀ ਕਹਿ ਦਈਏ ਕਿ ਨਿੱਕੇ ਨਿੱਕੇ ਬੱਚਿਆਂ ਨੂੰ ਜਾਂ ਜਿਵੇਂ ਇਸ ਤਰ੍ਹਾਂ ਨਰਿੰਦਰਦੀਪ ਨੂੰ ਕਤਲ ਕੀਤਾ ਗਿਆ, ਇਸ ਤਰ੍ਹਾਂ ਕਤਲ ਕਰ ਰਹੀ ਹੈ, ਕੀ ਲੋਕ ਡਰਨਗੇ, ਚੁੱਪ ਬੈਠਣਗੇ ਘਰਾਂ ਦੇ ਵਿੱਚ?
ਦੇਖ, ਪੰਜਾਬ ਜਿਹੜੀ ਧਰਤੀ ਆ, ਪੰਜਾਬ ਦੀ ਧਰਤੀ ਜਿਹੜੀ ਹੈਗੀ ਆ, ਆਪਣੀ ਨਾਬਰੀ ਕਰਕੇ ਜਾਣੀ ਜਾਂਦੀ ਆ। ਭਾਵੇਂ ਇੱਥੇ ਮੁਗਲ ਆਏ, ਤੁਰਕ ਆਏ, ਅਫਗਾਨ ਆਏ, ਮਤਲਬ ਅੰਗਰੇਜ਼ ਆਏ, ਠੀਕ ਆ, ਭਾਵੇਂ ਉਸ ਤੋਂ ਬਾਅਦ ਕਾਲੇ ਅੰਗਰੇਜ਼ਾਂ ਦਾ ਰਾਜ ਆ ਗਿਆ, ਪੰਜਾਬ ਦੇ ਲੋਕਾਂ ਨੂੰ ਜਿਹੜੀ ਵੀ ਸਰਕਾਰ ਨੇ ਕੋਸ਼ਿਸ਼ ਕੀਤਾ ਵੀ ਦਬਾ ਲਾਂਗੇ, ਉਹ ਇਸ ਭੁਲੇਖੇ 'ਚ ਰਹੇ ਆ। ਪੰਜਾਬੀਆਂ ਤੇ ਜਿੰਨੇ ਮਰਜ਼ੀ ਜ਼ਬਰ ਕੀਤੇ ਆ, ਪਰ ਪੰਜਾਬੀ ਆਪਣੀ ਹੱਕ ਸੱਚ ਆਵਾਜ਼ ਹਮੇਸ਼ਾ ਬੁਲੰਦ ਕਰਦੇ ਰਹੇ ਆ। ਜੇ ਇਹਨਾਂ ਨੂੰ ਐਂ ਲੱਗਦਾ ਕਿ ਪੁਲਸੀਆ ਸਟੇਟ ਬਣਾ ਕੇ ਪੰਜਾਬ ਦੀ ਨਾਬਰੀ ਨੂੰ ਕੁਚਲ ਦੇਣਗੇ, ਤਾਂ ਇਹ ਬਹੁਤ ਵੱਡੇ ਭੁਲੇਖੇ ਦੇ ਵਿੱਚ ਆ। ਔਰ ਇਸੇ ਕਰਕੇ ਪੰਜਾਬ ਜਿਹੜੀ ਪੁਲਸੀਆ ਸਟੇਟ ਬਣਾਈ ਜਾ ਰਹੀ ਆ, ਹਰ ਕਿਸਾਨ ਮਜ਼ਦੂਰ ਅੰਦੋਲਨ ਨੂੰ ਕੁਚਲਿਆ ਜਾ ਰਿਹਾ, ਝੂਠੇ ਪੁਲਿਸ ਮੁਕਾਬਲੇ, ਹਿਰਾਸਤੀ ਕਤਲ, ਇਹਦੇ ਖਿਲਾਫ ਪੰਜਾਬ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਵੱਲੋਂ 25 ਜੁਲਾਈ ਨੂੰ ਮੁੱਖ ਮੰਤਰੀ ਦੇ ਜ਼ਿਲ੍ਹੇ ਸੰਗਰੂਰ ਦੇ ਵਿੱਚ ਦਾਣਾ ਮੰਡੀ 'ਚ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ ਕਿ ਜਿਹੜੀ ਪੁਲਿਸ ਦੀ ਜਕੜ ਵੱਧ ਰਹੀ ਆ ਪੰਜਾਬ ਦੇ ਲੋਕਾਂ ਦੇ ਉੱਪਰ, ਇਸ ਜਕੜ ਨੂੰ ਜਿਹੜਾ ਹੈਗਾ ਉਹ ਤੋੜਿਆ ਜਾ ਸਕੇ।
ਜਿਸ ਹਿਸਾਬ ਨਾਲ ਅੱਜ ਇਕੱਠ ਦੇਖਦੇ ਹਾਂ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਆ, ਅਗਲਾ ਐਕਸ਼ਨ ਕੀ ਹੋਵੇਗਾ? ਸਿਰਫ ਅੱਜ ਰੋਸ ਮੁਜ਼ਾਹਰਾ ਹੀ ਕੀਤਾ ਜਾਵੇਗਾ ਜਾਂ ਅਗਲਾ ਐਕਸ਼ਨ ਵੀ?
ਅਸੀਂ ਇਸ ਜਨਤਕ ਲੜਾਈ ਵੀ ਲੜ ਰਹੇ ਹੈਗੇ ਹਾਂ ਲਗਾਤਾਰ ਨਰਿੰਦਰਦੀਪ ਨੂੰ ਇਨਸਾਫ ਦਿਵਾਉਣ ਲਈ, ਔਰ ਇਸ ਮਾਮਲੇ 'ਚ ਅਸੀਂ ਹਾਈ ਕੋਰਟ ਵੀ ਜਾ ਰਹੇ ਹਾਂ ਕਿ ਇਸ ਮਾਮਲੇ ਦੀ CBI ਦੀ ਜਿਹੜੀ ਹੈਗੀ ਜਾਂਚ ਕੀਤੀ ਜਾਵੇ, ਕਿਉਂਕਿ ਜਦੋਂ ਪੁਲਿਸ ਖੁਦ ਕਾਤਲ ਆ ਤੇ ਪੁਲਿਸ ਤੋਂ ਕਿਸੇ ਇਨਸਾਫ ਦੀ ਤੇ ਨਿਰਪੱਖ ਜਾਂਚ ਦੀ ਜਿਹੜੀ ਉਮੀਦ ਆ ਉਹ ਨਹੀਂ ਕੀਤੀ ਜਾ ਸਕਦੀ।